ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਅੱਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸਿਫਤ ਦੇ ਵਿੱਚ ਉਚਾਰਿਆ ਹੋਇਆ ਇੱਕ ਸਵਈਆ, ਜਿਹਨੂੰ ਅਸੀਂ ਭੱਟਾਂ ਦੇ ਸਵਈਏ ਕਹਿੰਦੇ ਹਾਂ, ਭੱਟ ਮਥੁਰਾ ਦਾ ਉਚਾਰਨ ਕੀਤਾ ਇਹ ਸਵਈਆ ਹੈ। ਆਓ ਉਸ ਦਾ ਪਾਠ ਕਰੀਏ। ਸਭ ਤੋਂ ਪਹਿਲਾਂ ਅਸੀਂ ਥੋੜ੍ਹੀ ਜਿਹੀ ਵਿਚਾਰ ਕਰੀਏ ਕਿ ਅੱਜ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਹੈ। 1563 ਦੇ ਵਿੱਚ ਸਤਿਗੁਰੂ ਜੀ ਨੇ ਮਾਤਾ ਭਾਨੀ, ਬੀਬੀ ਭਾਨੀ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਉਹਨਾਂ ਦੀ ਕੁੱਖ ਤੋਂ ਗੁਰੂ ਰਾਮਦਾਸ ਦੇ ਘਰ ਜਨਮ ਲਿਆ ਸੀ, ਜਿਹਨੂੰ ਅਸੀਂ ਕਹਿੰਦੇ ਸਤਿਗੁਰ ਦਾ ਪ੍ਰਗਟ ਹੋਣਾ। ਜਨਮ ਸ਼ਬਦ ਸਾਡੇ ਵਾਸਤੇ ਹੈ, ਗੁਰੂ ਵਾਸਤੇ ਹੈ ਪ੍ਰਗਟ ਹੋਣਾ। ਇਸ ਕਰਕੇ ਭਾਈ ਗੁਰਦਾਸ ਨੇ ਵੀ ਗੁਰੂ ਨਾਨਕ ਪ੍ਰਥਾਏ ਇਹ ਸ਼ਬਦ ਉਚਾਰੇ ਨੇ, ਸਤਿਗੁਰੂ ਨਾਨਕ ਪ੍ਰਗਟਿਆ। ਤੋ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਰਾਮਦਾਸ ਦੇ ਘਰ ਪ੍ਰਗਟੇ 1563 ਸੰਨ ਦੇ ਵਿੱਚ। ਇਤਿਹਾਸ ਦੇ ਵਿੱਚ ਪਤਾ ਲੱਗਦਾ ਕਿ ਤਕਰੀਬਨ 11 ਸਾਲ ਆਪਣੇ ਨਾਨਾ ਗੁਰੂ ਅਮਰਦਾਸ ਦੀ ਗੋਦ ਦਾ ਨਿੱਘ ਮਾਣਿਆ, ਉਹਦਾ ਪਿਆਰ ਮਾਣਿਆ। ਸਤਿਗੁਰੂ ਗੁਰੂ ਅਮਰਦਾਸ ਜੀ ਦਾ ਪਿਆਰ ਗੁਰੂ ਅਰਜਨ ਦੇਵ ਮਹਾਰਾਜ ਨੇ ਛੋਟੀ ਉਮਰ 11 ਸਾਲ ਤੱਕ ਇਹ ਨਿੱਘ ਮਾਣਿਆ। ਉਸ ਤੋਂ ਬਾਅਦ 7 ਸਾਲ ਆਪਣੇ ਪਿਤਾ ਗੁਰੂ ਦਾ, ਗੁਰੂ ਰਾਮਦਾਸ ਜੀ ਦਾ ਪਿਆਰ ਮਾਣਿਆ। 11 ਸਾਲ ਗੁਰੂ ਅਮਰਦਾਸ ਜੀ ਦਾ, ਨਾਨੇ ਦਾ, 7 ਸਾਲ ਗੁਰੂ ਰਾਮਦਾਸ ਜੀ ਦਾ ਪਿਤਾ ਦਾ ਇਹ ਪਿਆਰ ਮਾਣਿਆ। 18 ਸਾਲ ਦੀ ਉਮਰ ਦੇ ਵਿੱਚ ਗੁਰੂ ਬਣ ਕੇ ਗੁਰਗੱਦੀ ਤੇ ਬਿਰਾਜਮਾਨ ਹੋਏ। ਜਦੋਂ ਗੁਰੂ ਰਾਮਦਾਸ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਗੁਰੂ ਬਣਾ ਕੇ ਗੁਰਗੱਦੀ ਤੇ ਬਿਠਾ ਦਿੱਤਾ, ਤੋ ਸਤਿਗੁਰੂ ਪਾਤਸ਼ਾਹ 43 ਸਾਲ ਦੀ ਉਮਰ ਦੇ ਵਿੱਚ ਸੰਨ 1606 ਦੇ ਵਿੱਚ ਇਸ ਸੰਸਾਰ ਨੂੰ ਸਦਾ ਵਾਸਤੇ ਛੱਡ ਕੇ ਸ਼ਹੀਦੀ ਪ੍ਰਾਪਤ ਕਰਕੇ ਸਰੀਰ ਰੂਪ ਦੇ ਵਿੱਚ ਚਲੇ ਗਏ ਔਰ ਜਿਹੜੀ ਜੋਤ ਹੈ ਉਹ ਛੇਵੇਂ ਪਾਤਸ਼ਾਹ ਵਿੱਚ ਗਈ। ਇਸ ਤਰ੍ਹਾਂ ਉਹ ਜੋਤ ਅੱਗੇ ਚੱਲਦਿਆਂ ਚੱਲਦਿਆਂ ਅੱਜ ਸਾਡੇ ਕੋਲ ਗੁਰੂ ਨਾਨਕ ਦੀ ਉਹ ਜੋਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਹੈ। ਤੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੋਤ ਰੂਪ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਹਨ, ਬਹੁਤ ਵੱਡਾ ਉਪਕਾਰ ਕੀਤਾ ਸਤਿਗੁਰੂ ਜੀ ਨੇ। ਆਦਿ ਗ੍ਰੰਥ ਬਾਣੀ ਸਾਰੀ ਇਕੱਤਰ ਕੀਤੀ। ਦਸਵੇਂ ਪਾਤਸ਼ਾਹ ਨੇ ਕਿਰਪਾ ਕਰਕੇ ਗੁਰੂ ਗ੍ਰੰਥ ਦੇ ਰੂਪ ਦੇ ਵਿੱਚ ਇਹ ਬਾਣੀ ਸਾਨੂੰ ਸਿੱਖਾਂ ਨੂੰ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਦੇ ਰੂਪ ਦੇ ਵਿੱਚ ਇਹ ਬਾਣੀ ਸਾਰੀ ਸਾਨੂੰ ਸੌਂਪੀ, ਸਾਨੂੰ ਦੇ ਦਿੱਤੀ ਸਤਿਗੁਰ ਨੇ। ਸੋ ਬਾਣੀ ਗੁਰੂ ਹੈ, ਸ਼ਬਦ ਗੁਰੂ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸਿਫਤ ਉਸ ਹੀ ਬਾਣੀ ਦੇ ਵਿੱਚ ਭੱਟਾਂ ਨੇ ਕੀਤੀ ਹੋਈ ਹੈ। ਤੋ ਆਓ ਸਭ ਤੋਂ ਪਹਿਲਾਂ ਇਸ ਸਵਈਏ ਦਾ ਪਾਠ ਕਰਦੇ ਹਾਂ। ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਕਬਹੂ ਮਿਟ ਹੈ ਨਹੀਂ ਰੇ ਪਛੁਤਾਇਓ। ਤਤ ਵਿਚਾਰ ਜਹੈ ਮਥੁਰਾ, ਜਗ ਤਾਰਨ ਕਉ ਅਵਤਾਰ ਬਨਾਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਆਓ ਹੁਣ ਥੋੜੀ ਵਿਚਾਰ ਕਰ ਲੈਂਦੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਦਾ ਨਾਮ ਜਪਣ ਦੇ ਨਾਲ ਭੱਟ ਜੀ ਕਹਿੰਦੇ ਨੇ ਜੰਮਣ ਮਰਨ ਘੱਟ ਹੋ ਜਾਂਦਾ, ਸੰਕਟ ਹੀ ਮੁੱਕ ਜਾਂਦੇ। ਹੁਣ ਜਿਵੇਂ ਉਚਾਰਨ ਕਰਨਾ ਹੈ, ਕਿੱਥੇ ਰੁਕਣਾ ਹੈ, ਮੈਂ ਉਸ ਹਿਸਾਬ ਦੇ ਨਾਲ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰਾਂਗਾ। ਜਬ ਲਉ, ਜਿੰਨਾ ਸਮਾਂ, ਜਦ ਤੱਕ, ਨਹੀਂ ਭਾਗ ਲਿਲਾਰ ਉਦੈ, ਲਿਲਾਰ ਹੁੰਦਾ ਮੱਥਾ, ਉਦੈ ਹੁੰਦਾ ਜਾਗਣਾ। ਕਹਿੰਦੇ ਜਿੰਨਾ ਸਮਾਂ ਮੱਥੇ ਦੇ ਭਾਗ ਨਹੀਂ ਜਾਗੇ ਸਨ, ਭੱਟ ਮਥੁਰਾ ਕਹਿੰਦੇ, ਤਬ ਲਉ, ਉਨਾ ਸਮਾਂ, ਉਤਨਾ ਚਿਰ, ਭ੍ਰਮਤੇ ਫਿਰਤੇ ਬਹੁ ਧਾਇਓ। ਧੱਦੇ ਨੂੰ ਕੰਨਾ ਜ਼ਈਆ ਲੱਗਿਆ ਹੋਇਆ ਤੇ ਜ਼ਈਆ ਅੱਗੇ ਨਹੀਂ ਹੈ, ਇਹਨੂੰ ਜ਼ਈਆ ਪੂਰਾ ਪੜ੍ਹੀਏ। ਇਹ ਜ਼ਈਆ ਜਿਹੜਾ ਹੈ ਨਾ ਵਿੱਚ ਹੈਗਾ, ਇਸ ਕਰਕੇ ਇਹਦਾ ਉਚਾਰਨ ਕਰਨ ਲੱਗਿਆਂ ਸਿਹਾਰੀ ਤੇ ਐੜਾ ਦਾ ਪ੍ਰਯੋਗ ਹੋਣਾ ਹੈ। ਧੱਦੇ ਨੂੰ ਕੰਨਾ, ਈੜੀ ਸਿਹਾਰੀ ਤੇ ਐੜਾ, ਈੜੀ ਸਿਹਾਰੀ ਐੜਾ, ਕਿਤੇ ਸਿਹਾਰੀ ਪਲੱਸ ਐੜਾ, ਪਰ ਇੱਥੇ ਈੜੀ ਸਿਹਾਰੀ ਲੱਗਣੀ ਪਲੱਸ ਐੜਾ, ਧਾਇਓ, ਧਾਇਓ ਪੜ੍ਹਨਾ ਹੈ। ਦੌੜ ਭੱਜ ਨੂੰ ਕਹਿੰਦੇ ਦੌੜਨਾ ਭੱਜਣਾ, ਤੋ ਇਹ ਉਚਾਰਨ ਵੀ ਧਾਇਓ ਕਰਨਾ ਹੈ। ਕਲ ਘੋਰ ਸਮੁੰਦਰ ਮੈਂ, ਸਮੁੰਦਰ ਵੀ ਕਰਦੇ ਨੇ ਪਾਠ ਇਹਦਾ, ਪਰ ਸੰਪਰਦਾਵਾਂ ਦੇ ਵਿੱਚ ਸਮੁੰਦਰ ਪੜ੍ਹਾਇਆ ਜਾਂਦਾ ਹੈ, ਅਰਥ ਮੁਤਾਬਕ ਸਮੁੰਦਰ ਵੀ ਪੜ੍ਹਿਆ ਜਾਂਦਾ ਹੈ। ਮੈਂ ਅਰਥ ਵਿੱਚ, ਘੋਰ ਹੁੰਦਾ ਡਰਾਵਣਾ, ਕਲ ਘੋਰ ਸਮੁੰਦਰ ਮੈਂ, ਡਰਾਵਣੇ ਕਲਯੁਗ ਸਮੁੰਦਰ ਦੇ ਵਿੱਚ, ਸੰਸਾਰ ਦੇ ਵਿੱਚ, ਬੂੜਤ ਥੇ, ਡੁੱਬ ਰਹੇ ਸਾਂ। ਕਬਹੂ ਮਿਟ ਹੈ ਨਹੀਂ ਰੇ ਪਛੁਤਾਇਓ। ਰੇ ਸੰਬੋਧਨ ਸ਼ਬਦ ਹੈ ਤੇ ਹੇ ਭਾਈ, ਕਦੇ ਇਹ ਪਛਤਾਵਾ ਨਹੀਂ ਸੀ ਮਿਟਦਾ ਪਿਆ ਕਿ ਡੁੱਬ ਜਾਵਾਂਗੇ। ਇਹ ਪਛਤਾਵਾ ਰਹਿੰਦਾ ਸੀ, ਪਛਤਾਵਾ ਲੱਗਿਆ ਰਹਿੰਦਾ ਸੀ ਕਿ ਡਰਾਵਣੇ ਸਮੁੰਦਰ ਵਿੱਚ ਡੁੱਬ ਰਹੇ ਸਾਂ।
ਤਾਂ ਫਿਰ ਤਤ ਵਿਚਾਰ, ਇੱਥੇ ਜ਼ਈਆ ਅੱਗੇ ਲੱਗਿਆ ਹੈ, ਇਹਦਾ ਜ਼ਈਆ ਹੀ ਉਚਾਰਨ ਹੋਣਾ ਜ਼ਹਿ। ਤਤ ਵਿਚਾਰ ਜਹੈ ਮਥੁਰਾ, ਮਥੁਰਾ ਸੰਬੋਧਨ ਸ਼ਬਦ ਹੈ। ਹੇ ਮਥੁਰਾ, ਅਸਲ ਤਤ ਵਿਚਾਰ ਇਹ ਹੈ, ਜਗ ਤਾਰਨ ਕਉ, ਸੰਸਾਰ ਨੂੰ ਤਾਰਨ ਵਾਸਤੇ ਅਵਤਾਰ ਬਨਾਇਓ। ਜਿਵੇਂ ਉੱਪਰ ਧਾਇਓ ਈੜੀ ਸਿਹਾਰੀ ਐੜਾ, ਐਵੇਂ ਪਛਤਾਇਓ ਨੂੰ ਵੀ ਈੜੀ ਸਿਹਾਰੀ ਐੜਾ, ਬਨਾਇਓ ਨੂੰ ਵੀ ਈੜੀ ਸਿਹਾਰੀ ਐੜਾ। ਇਸ ਤਰ੍ਹਾਂ ਜਈਏ ਦਾ ਪ੍ਰਯੋਗ ਹੋਣਾ ਹੈ। ਤਤ ਵਿਚਾਰ ਜਹੈ ਮਥੁਰਾ, ਐ ਮਥੁਰਾ, ਇਹ ਅਸਲੀ ਤਤ ਵਿਚਾਰ ਹੈ। ਜਗ ਤਾਰਨ ਕੋ, ਸੰਸਾਰ ਨੂੰ ਤਾਰਨ ਵਾਸਤੇ ਅਵਤਾਰ ਬਣਾਇਓ, ਉਸ ਮਾਲਕ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਅਵਤਾਰ ਬਣਾਇਆ। ਜਪਿਓ, ਇੱਥੇ ਜ਼ਈਆ ਛੋਟਾ ਹੈ, ਪੈਰ ਵਿੱਚ ਹੈ, ਇਹਨੇ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ ਹੈ। ਸਿਹਾਰੀ ਪੱਪੇ ਤੇ ਲੱਗ ਜਾਣੀ, ਨਾਲ ਐੜਾ ਲੱਗ ਜਾਣਾ। ਜਪਿਓ, ਜਪਿਓ ਜਿਨ, ਜਿਨ ਦੇ ਪੈਰ ਵਿੱਚ ਹਲੰਤ ਲੱਗਿਆ ਹੋਇਆ, ਇਹਨੂੰ ਥੋੜਾ ਜਿੱਕ ਕੇ ਬੋਲਣਾ, ਜਿਨ, ਜਿਨ, ਜਪਿਓ ਜਿਨ ਅਰਜੁਨ, ਇਹਨੂੰ ਅਰਜਨ ਨਹੀਂ ਪੜ੍ਹਨਾ ਹੈ, ਔਂਕੜ ਲੱਗੀ ਤੇ ਜਿਹਨੂੰ ਅਰਜੁਨ, ਅਰਜੁਨ ਦੇਵ ਗੁਰੂ, ਜਿਹਨੇ ਅਰਜੁਨ ਦੇਵ ਗੁਰੂ ਨੂੰ ਜਪਿਆ, ਫਿਰ ਸੰਕਟ ਜੋਨ, ਫਿਰ ਮਤਲਬ ਪਰਤ ਕੇ ਮੁੜ ਕੇ, ਸੰਕਟ ਜੋਨ ਗਰਭ ਨਾ ਆਇਓ। ਜੋਨ ਦੇ ਨੰਨੇ ਨੂੰ ਸਿਹਾਰੀ ਹੈ ਜੂਨੀ ਵਿੱਚ, ਕਿਹੜੀ ਜੂਨੀ? ਗਰਭ ਜੂਨੀ ਵਿੱਚ। ਜਿਹਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਜਪਿਆ, ਉਹਦੇ ਉੱਤੇ ਕੋਈ ਸੰਕਟ ਨਹੀਂ ਆਇਆ ਤੇ ਨਾ ਹੀ ਉਹ ਗਰਭ ਜੂਨ ਵਿੱਚ ਮੁੜ ਕੇ ਆਇਆ, ਉਹਦਾ ਜੰਮਣਾ ਮਰਨਾ ਹੀ ਕੱਟ ਹੋ ਗਿਆ। ਇਹ ਹੈ ਗੁਰੂ ਅਰਜਨ ਦੇਵ ਮਹਾਰਾਜ। ਜਦੋਂ ਜਪਾਂਗੇ, ਉਹਨਾਂ ਨੇ ਜੰਮਣਾ ਮਰਨਾ ਹੀ ਕੱਟ ਦੇਣਾ।